ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ, ਸਵੇਰ ਦੇ 10 ਵੱਜ ਚੁੱਕੇ ਨੇ। ਤੁਸੀਂ ਪਾਰਕ ਤੋਂ ਹਿਸਾਬ ਲਾ ਹੀ ਲਿਆ ਹੋਣਾ, ਹਰ ਰੋਜ਼ ਵੀਡੀਓ ਦੇਖਦੇ ਹੋ ਜਿਹੜੇ। ਤੇ ਆਪਾਂ ਹੁਣ ਖੜ੍ਹੇ ਆਂਗੇ, ਅੱਜ ਮਾਮੇ ਦੇ ਘਰ ਆਏ ਆਂਗੇ। ਮਾਮੇ ਦੇ ਘਰ ਆਏ ਆਪਾਂ, ਮੰਮੀ ਆਈ ਹੈ ਨਾਲ, ਨੀਤੂ ਆਈ ਹੈ ਰੱਖੜੀ ਬੰਨ੍ਹਣ। ਤੇ ਪਹਿਲਾਂ ਤਾਂ ਪਾਰਕ ਨੂੰ ਜ਼ਰੂਰ ਲਾਈਕ ਦਿਓ ਜੀ ਤੇ ਕਮੈਂਟ ਕਰਿਓ ਵਧੀਆ ਵਧੀਆ, ਤੇ ਦੱਸੋ ਜੀ ਪਾਰਕ ਕਿਵੇਂ ਲੱਗਾ ਤੁਹਾਨੂੰ। ਪਹਿਲਾਂ ਸ਼ਹਿਰਾਂ 'ਚ ਸੁਣੀ ਦਿੰਦੇ ਇਹੋ ਜਿਹੇ ਪਾਰਕ, ਹੁਣ ਪਿੰਡਾਂ ਵਿੱਚ ਵੀ ਸਰਕਾਰ ਵੱਲੋਂ ਵਿਕਾਸ ਹੋ ਰਿਹਾ ਜਿਹੜਾ, ਇਹ ਬਣੇ ਹੋਏ ਨੇ, ਦੇਖੋ ਗਰੀਨਰੀ। ਤੇ ਇੱਧਰ ਸਾਡੇ ਮਾਤਾ ਰਾਣੀ ਦਾ ਜੋ ਮੇਲਾ ਭਰਦਾ, ਬਹੁਤ ਵੀਡੀਓ 'ਚ ਦਿਖਾਇਆ ਤੁਹਾਨੂੰ ਪਹਿਲਾਂ ਮੇਲਾ ਵੀ। ਤੇ ਇਹ ਆ ਸਾਡੇ ਮਾਤਾ ਰਾਣੀ ਆ। ਤੇ ਇੱਧਰ ਮਾਮੀ ਦੇ ਘਰ ਆਪਾਂ ਆਏ ਆ ਤੇ ਮੰਮੀ ਹੋਰਾਂ ਨੂੰ ਮੈਂ ਉਤਾਰਤਾ ਸੀਗਾ ਤੇ ਮੈਂ ਵੀਡੀਓ ਬਣਾਉਣ ਲੱਗ ਗਿਆ। ਤੇ ਮਾਮੀ ਵੀ ਤਿਆਰ ਹੋ ਗਈ ਨਹਾ ਧੋ ਕੇ, ਕੰਮ ਨਿਬੇੜ ਕੇ। ਓਏ ਕਾਕੂ, ਤੇ ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਪੁੱਤ।
ਤੇ ਚਲੋ ਆਓ ਮਿਲਦੇ ਆ। ਤੇ ਮਾਮਾ ਜੀ ਦੇ ਰੱਖੜੀ ਬੰਨ੍ਹਣੀ ਹੈ। ਮੰਮੀ ਦੀ ਭੂਆ ਦਾ ਪੁੱਤ ਹੈ, ਸਕੇ ਮਾਮੇ ਨਾਲੋਂ ਵੱਧ ਇਹੀ ਨੇ ਸਾਨੂੰ। ਕਿਉਂ ਜੀ, ਸਕਾ ਮਾਮਾ ਤਾਂ ਕਦੀ ਆਉਂਦਾ, ਇਹ ਹਰ ਰੋਜ਼ ਮਿਲਦੇ ਨੇ। ਤੇ ਵਿੱਚ ਨਾ ਪੁੱਛ ਲੈਂਦੇ ਨੇ ਕਮੈਂਟ ਕਰਕੇ ਵੀ ਇਹ ਤੁਹਾਡਾ ਪਿੰਡ 'ਚ ਮਾਮਾ ਕਿਵੇਂ। ਇਹ ਮੇਰੀ ਮੰਮੀ ਦੇ ਵਿਚੋਲੇ ਨੇ ਜੀ, ਮੰਮੀ ਦੀ ਸਕੀ ਭੂਆ ਦੇ ਪੁੱਤ ਨੇ ਜੀ, ਇਸੇ ਕਰਕੇ ਇਹ ਸਾਡੇ ਮਾਮੇ ਲੱਗਦੇ ਨੇ। ਤੇ ਬਹੁਤ ਸੋਹਣਾ ਲੱਗਦਾ ਘਰ ਮਾਮੀ ਦਾ, ਹੈ ਤਾਂ ਜਮਾਂ ਦੇਸੀ ਹੈਗਾ, ਪਾਉਣਾ ਹਜੇ ਕੋਠੀ ਇਹਨਾਂ ਨੇ ਪਾਉਣੀ ਹੈ। ਤੇ ਮਾਮੀ ਸਫਾਈ ਇੰਨੀ ਰੱਖਦੀ ਹੈ ਘਰ ਦੀ ਕਿ ਘਰ ਇਹੀ ਸੋਹਣਾ ਲੱਗਦਾ ਮਾਮੀ ਦੇ ਹੱਥ ਸ਼ਿੰਗਾਰਿਆ ਹੋਇਆ ਘਰ। ਤੇ ਮਾਮਾ ਵੀ ਵੇਟਿੰਗ 'ਚ ਬੈਠਾ ਹੋਊਗਾ।
ਸਤਿ ਸ੍ਰੀ ਅਕਾਲ ਪੁੱਤ।
ਤੇ
ਹਾਂ, ਸਤਿ ਸ੍ਰੀ ਅਕਾਲ ਬਾਈ। ਠੀਕ ਠਾਕ।
ਤੇ ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮੇਰੇ ਭਾਈ ਭਰਜਾਈ ਨੇ ਚਾਵਾਂ ਨਾਲ ਫੋਨ ਕਰਿਆ, ਕਹਿੰਦਾ ਭੈਣੇ ਰੱਖੜੀ ਬੰਨ੍ਹ ਕੇ ਜਾ। ਤੇ ਜੁਗ ਜੁਗ ਜਿਉਂਦਾ ਰਹੇ ਮੇਰਾ ਭਾਈ ਭਤੀਜਾ, ਸਾਰਾ ਪਰਿਵਾਰ। ਵਾਹਿਗੁਰੂ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਤਰੱਕੀਆਂ ਬਖਸ਼ੇ। ਭਤੀਜਾ ਤੇ ਭਤੀਜੀ ਬਾਹਰ ਨੇ ਮੇਰੇ, ਤੇ ਵਾਹਿਗੁਰੂ ਉਹਨਾਂ ਨੂੰ ਤਰੱਕੀ ਬਖਸ਼ੇ ਦਿਨ ਰਾਤ ਦੀ। ਮਹਾਰਾਜ ਉਹਨਾਂ ਦੀਆਂ ਨੇਕ ਕਮਾਈਆਂ 'ਚ ਵਾਧਾ ਕਰੇ। ਧੀਆਂ ਤਾਂ ਇਹੀ ਸੁੱਖ ਭਾਲਣਗੀਆਂ ਮਾਪਿਆਂ ਦੀ, ਹਨਾ? ਤੇ ਮਾਂ ਪਿਓ ਸਦਾ ਨਹੀਂ ਬੈਠੇ, ਜੱਗ ਜਿਉਣ ਅੰਮਾਂ ਦੇ ਜਾਏ ਵੀਰ, ਜਿਹੜੇ ਭੈਣਾਂ ਨਾਲ ਮਿਲ ਵਰਤਣ ਰੱਖਦੇ ਨੇ। ਬਹੁਤ ਬਹੁਤ ਧੰਨਵਾਦ ਆ ਮੇਰੀ ਭਰਜਾਈ ਦਾ, ਨਾ ਮੇਰੇ ਭਾਈ ਦਾ।
ਅਸੀਂ ਵੀ ਜੀ ਭੈਣ ਦਾ ਜੀ ਬਹੁਤ ਪਿਆਰ ਕਰਦੇ ਆ। ਸਾਨੂੰ ਜਦੋਂ ਦੀ ਮੈਂ ਇਸ ਪਿੰਡ ਦੇ ਵਿੱਚ ਆਈ ਹਾਂ ਜੀ ਵਿਆਹ ਕੇ, ਮੈਨੂੰ ਜੀ ਮੇਰੀਆਂ ਆਪਦੀਆਂ ਭੈਣਾਂ ਭਾਣਾਂ ਨਾਲੋਂ ਵੀ ਜ਼ਿਆਦਾ ਮੇਰੀ ਨਣਦ ਦਾ ਮੈਨੂੰ ਬਹੁਤ ਜ਼ਿਆਦਾ ਪਿਆਰ ਆਉਂਦਾ। ਇਹਨਾਂ ਤੋਂ ਜ਼ਿਆਦਾ ਜੀ ਇਹਨਾਂ ਦਾ ਬੱਚਿਆਂ ਦਾ ਉਦੋਂ ਵੀ ਜ਼ਿਆਦਾ ਆਉਂਦਾ। ਸਾਡਾ ਦੋਹਤਾ ਜੀ ਤਰਸੇਮ ਸਿੰਘ, ਇਹ ਜੀ ਰੋਜ਼ ਮੈਨੂੰ ਮਿਲਣ ਆਉਂਦਾ, ਰੋਜ਼ ਮੇਰੇ ਕੋਲੇ ਆਉਂਦਾ, ਮੇਰਾ ਇੰਨਾ ਪਿਆਰ ਕਰਦਾ। ਸਾਰੇ ਜਾਣੇ ਇਹਦੇ ਚੈਨਲ ਦੇ ਵਿੱਚ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਸੋਹਣੇ ਸੋਹਣੇ ਦੱਸਿਆ ਕਰੋ ਜੀ, ਸੋਹਣੇ ਸਾਡੇ ਬਲੌਗ। ਪਰਮਾਤਮਾ ਇਹਦੇ ਚੈਨਲ ਨੂੰ ਦਿਨ ਰਾਤ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ। ਅਸੀਂ ਜੀ ਰੱਖੜੀ ਬੰਨ੍ਹਣ ਭੈਣ ਬੁਲਾਈ ਸੀ ਵੀ ਸਾਡੇ ਰੱਖੜੀ ਬੰਨ੍ਹ ਕੇ ਜਾਓ ਜੀ ਆ ਕੇ। ਭੈਣ ਆਈ ਹੈ ਸਤਿਕਾਰ ਨਾਲ। ਭੈਣਾਂ ਦਾ ਜੀ ਇਹੀ ਹੁੰਦਾ ਵੀ ਬੁਲਾਓ ਆਪਾਂ, ਇਹਨਾਂ ਦਾ ਸਤਿਕਾਰ ਕਰੋ। ਇਹਨਾਂ ਨੇ ਕੀ ਹੈ ਜੀ, ਕੁਛ ਨਹੀਂ ਲੈ ਕੇ ਜਾਣਾ ਹੁੰਦਾ ਕਿਸੇ ਦਾ, ਕੋਈ ਕਿਸੇ ਦਾ ਭੁੱਖਾ ਨਹੀਂ ਹੁੰਦਾ ਕਾਸੇ ਦਾ, ਸਿਰਫ ਮਾਨ ਤਾਨ ਆ। ਇਹ ਆਪਦੇ ਭਰਾ ਦਾ ਕਰਕੇ ਜਾਊਗੀ, ਭਰਾ ਇਹਦਾ ਕਰ ਦੂਗਾ ਜੀ। ਭੈਣ ਭਾਈਆਂ ਦਾ ਪਿਆਰ ਵੱਧ ਜਾਂਦਾ ਜੀ।
ਪਿਆਰ ਚਾਹੀਦਾ, ਆਪਾਂ ਨੂੰ ਕਾਸੇ ਦੀ ਲੋੜ ਨਹੀਂ।
ਹਾਂ, ਪਿਆਰ ਚਾਹੀਦਾ।
ਸਭ ਤੋਂ ਵਧੀਆ।
ਨਾ ਤਾਂ ਭਾਈ ਦੇ ਘਰੋਂ ਤੋੜਾ ਹੁੰਦਾ, ਨਾ ਭੈਣ ਦੇ ਘਰੋਂ ਤੋੜਾ ਹੁੰਦਾ।
ਉਰੇ ਆ ਜਾ ਭੈਣੇ, ਤੂੰ ਉੱਤੇ ਆ ਜਾ ਵਿਚਾਲੇ।
ਤੇ ਮਹਾਰਾਜ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ।
ਮਾੜਾ ਜਿਹਾ ਮਾਮਾ ਇੱਧਰ ਆ, ਵੀਡੀਓ ਵਧੀਆ ਬਣਦੀ ਇੱਥੋਂ।
ਹੈਂ?
ਵੀਡੀਓ ਸੋਹਣੀ ਬਣਦੀ ਸੀ।
ਮਾਮਾ ਤਾਂ ਉੱਥੇ ਹੀ ਉਦੋਂ ਸਿੰਦਰ ਵਿਚਾਲੇ ਆ।
ਅੱਛਾ।
ਹਾਂ, ਹਾਂ, ਇਹ ਕਰ ਲੈ।
ਹਾਂ, ਫਿਰ ਉਹ ਵਿਚਾਲੇ ਆ ਕੇ ਬੰਨ੍ਹ ਕੇ ਜਾਊਗੀ।
ਭਾਈਆਂ ਦੇ ਕੀ ਕਰੀਏ ਫਿਰ ਹੁਣ?
ਦੁੱਖ ਦੇ ਰਹਿੰਦੇ ਨੇ।
ਚਲਾਈ ਰਹੇ ਤੇ ਜਿੰਨੇ
ਬਸ ਇੰਨਾ ਕੁ ਰੱਖ ਲਓ। ਇੱਥੇ ਧਰ ਲੈਣੀ ਪਹਿਲਾਂ।
ਲਓ ਜੀ, ਬੀਬੀ ਬੰਨ੍ਹਦੀ ਹੈ।
ਭਰਾ ਦੇ ਰੱਖੜੀ ਤੇ ਮੇਰਾ ਤਾਂ ਮਾਂ ਜਾਇਆ ਭਾਈ ਇਹੀ ਆ ਜਿਹੜਾ ਮੇਰੇ ਲਵੇ ਨੇ। ਜਦੋਂ ਦੇਖਣੇ ਮੇਰੇ ਭੂਆ ਨੇ ਮੇਰਾ ਰਿਸ਼ਤਾ ਕਰਾਇਆ ਨਾ, ਸਾਡੇ ਜਾਂਦੀ ਹੁੰਦੀ ਕਿਸੇ ਦੇ ਹੋਰ ਰਿਸ਼ਤਾ ਲੈਣ, ਰੋਜ਼ ਜਾਂਦੀ ਹੁੰਦੀ ਸੀ ਰੋਜ਼। ਮੇਰਾ ਬਾਪ ਕਹਿੰਦਾ, ਭਾਈ ਤੂੰ ਨਿੱਕੇ ਨਿੱਕੇ ਜਵਾਕ ਨੇ ਨਿਆਣੇ, ਕਹਿੰਦਾ ਛੱਡ ਕੇ ਆ ਜਾਂਦੀ ਆ, ਕੀ ਗੱਲ ਕਰਨਾ ਮਾਂ? ਕਹਿੰਦੀ ਮੈਂ ਤਾਂ ਰਿਸ਼ਤੇ ਨੂੰ ਆਈ ਆਂ। ਕਹਿੰਦਾ ਘਰੇ ਤੇਰੇ ਭਤੀਜੀ, ਕਹਿੰਦਾ ਤੂੰ ਲੋਕਾਂ ਦੇ ਰਿਸ਼ਤੇ ਨੂੰ ਫਿਰਦੀ ਆਂ। ਸਹੁੰ ਮਹਾਰਾਜ ਦੀ, ਮੇਰਾ ਬਾਪ ਝੂਠ ਨਾ ਬੁਲਾਵੇ ਰੱਬ, ਨਰਮਾ ਗੁੱਡਣ ਗਿਆ ਸੀ, ਮੇਰੇ ਬਾਪ ਦੇ ਜੇਬ 'ਚ ਨਾ ਗਿੱਝੇ 'ਚ ਡਬਲੀ ਪੈਸਾ ਸੀ, ਕੱਢ ਕੇ ਡਬਲੀ ਪੈਸਾ ਮੇਰੇ ਭੂਆ ਦੇ ਹੱਥ ਤੇ ਧਰਤਾ, ਕਹਿੰਦਾ ਪੁੱਠੀ ਕਰਕੇ ਮੇਰੀ ਧੀ ਨੂੰ ਖੂਹ 'ਚ ਲਮਕਾ ਦੀਂ, ਤੈਨੂੰ ਹੀ ਸੁੱਖ ਹੈ, ਤੈਨੂੰ ਹੀ ਦੁੱਖ ਹੈ। ਐ ਮੇਰਾ ਰਿਸ਼ਤਾ।
ਬੀਬੀ, ਤੇਰੀ ਕਿਸਮਤ ਤੇਜ਼ ਬੜੀ ਤੀ ਨਾ।
ਡਬਲੀ ਪੈਸੇ ਨਾਲ ਕਰਿਆ ਸੀ।
ਸਾਰਿਆਂ ਨੂੰ, ਹਾਂ।
ਸਾਰੀਆਂ ਭੈਣਾਂ ਨਾਲੋਂ ਪ੍ਰਮਾਤਮਾ ਨੇ ਬਹੁਤ ਸੋਹਣੇ ਰੰਗ ਭਾਗ ਲਾਏ ਹੋਏ ਨੇ। ਪ੍ਰਮਾਤਮਾ ਨੇ ਜਿਵੇਂ ਧੀਆਂ ਦਿੱਤੀਆਂ ਸੀ ਜੀ ਇਹਨੂੰ ਤਿੰਨ, ਉਸ ਟਾਈਮ ਤੇ ਬਹੁਤ ਔਖਾ ਸੀ, ਐ ਸੀ ਵੀ ਤਿੰਨ ਕੁੜੀਆਂ ਹੋ ਗਈਆਂ, ਪਰ ਵਾਹਿਗੁਰੂ ਨੇ ਬੱਚਿਆਂ ਦੀ ਬਹੁਤ ਮਿਹਨਤ ਪੱਲੇ ਪਾਈ ਆ। ਸਾਰੇ ਬੱਚੇ, ਚਾਰੇ ਭੈਣ ਭਾਈ ਬਹੁਤ ਮਿਹਨਤੀ ਬੱਚੇ ਨੇ ਚਾਰੇ।
ਤੁਸੀਂ ਜਾਣਦੇ ਹੋ ਸਾਰੇ।
ਹਾਂਜੀ, ਸਾਰੇ ਬੱਚੇ ਤੁਸੀਂ ਜਾਣਦੇ ਹੋ ਜੀ, ਬਹੁਤ ਮਿਹਨਤੀ ਬੱਚੇ ਨੇ।
ਜੁਗ ਜੁਗ ਜੀਵੇ ਮੇਰਾ ਭਾਈ, ਮਹਾਰਾਜ ਤਰੱਕੀਆਂ ਬਖਸ਼ੇ ਇਹਨੂੰ, ਚੜ੍ਹਦੀ ਕਲਾ ਰੱਖੇ।
ਸਾਡੇ ਜੋਨੀ ਦਾ ਕੰਮ ਫਾਈਨਲ ਹੋ ਜੇ, ਪੂਰਾ ਵਧੀਆ ਕੰਮ ਬਣ ਜੇ।
ਅੱਛਾ, ਭੈਣ ਨੂੰ।
ਹਾਂ,
ਥੋੜਾ ਜਿਹਾ ਪਾਣੀ ਉਸੇ ਚ ਹੀ ਪਾ ਦੇਣਾ ਟਿੱਕੇ ਚ ਹੀ।
ਕੋਈ ਨਾ, ਆਪਾਂ ਉਹ ਕਰਾਂਗੇ। ਲਓ ਬਈ।
ਮਾਮੀ ਜੀ ਨੇ ਬਹੁਤ ਹੀ ਚਾਅ ਨਾਲ ਤੇ ਮਾਮਾ ਜੀ ਨੇ ਰੱਖੜੀ ਬਣਾਉਣਗੇ। ਬਹੁਤ ਬਹੁਤ ਧੰਨਵਾਦ ਪਿਆਰ ਦੇਣ ਖਾਤਰ ਇੰਨਾ।
ਲਓ ਭਾਈ, ਹੁਣ ਆਈ ਹੈ ਮੇਰੀ ਭਾਬੀ ਦੀ ਵਾਰੀ। ਹੁਣ ਤਾਂ ਮੇਰੇ ਧੀਆਂ ਮਰ ਗਈਆਂ।
ਨਹੀਂ ਭਾਬੋ ਰਾਣੀ, ਨਾਮ ਭਾਬੀ ਦਾ ਭਾਬੀ ਹੁੰਦੀ ਆ ਮਾਂ।
ਸਕੀਰੀ ਉਹਦਾ ਸਕੀਰੀ ਹੈ ਨਾ ਭਾਬੀ।
ਹਾਂ।
ਰਿਸ਼ਤੇਦਾਰੀ ਹੈ, ਮੇਰੇ ਧੀਆਂ ਮਰ ਗਈਆਂ।
ਜੋਨੀ ਦਾ ਵਿਆਹ ਹੋਇਆ, ਫਿਰ ਸਾਡੀ ਭਾਬੀ ਆ ਜੂਗੀ।
ਹਾਂ।
ਫਿਰ ਕੱਲ੍ਹ ਨੂੰ ਤੂੰ ਸਾਨੂੰ ਕਹੇਂਗੀ ਤੁਸੀਂ ਵੱਡੇ ਹੋ ਗਏ।
ਅਸੀਂ ਸਾਰੇ ਵਿਹਾਰ ਕਰਵਾਉਣੇ ਨੇ ਅਮਨ ਤੋਂ।
ਠੀਕ ਹੈ।
ਪੱਗ ਦੀ ਪੂਣੀ ਅਸੀਂ ਅਮਨ ਤੋਂ ਕਰਵਾਉਣੀ ਆ, ਸੁਰਮਾ ਅਸੀਂ ਅਮਨ ਤੋਂ ਪਵਾਉਣਾ, ਝਾਲਰ ਪੱਖੀ ਦੀ ਅਮਨ ਤੋਂ ਮਰਵਾਉਣੀ ਆ।
ਲਓ ਭਾਈ।
ਚਲੋ ਮਹਾਰਾਜ ਦਿਨ ਲਿਆਵੇ।
ਭਰਜਾਈ।
ਚੰਗੀ ਆਉਣਗੇ ਦਿਨ ਮਾਮਾ, ਬਹੁਤ ਚੰਗੀ ਆਉਣਗੇ।
ਐਸੇ ਦੀ ਭੰਨ ਲਾ।
ਲਓ ਜੀ, ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਸਾਡੀ ਭੈਣ ਨੇ ਚੜ੍ਹਦੀ ਕਲਾ ਰੱਖੇ, ਦਿਨ ਰਾਤ ਤਰੱਕੀਆਂ ਕਰੇ।
ਇਹੀ ਭਰਾ ਨੇ ਮੇਰੇ ਸਕੇ, ਜਿਹੜੇ ਮੇਰੇ ਲਵੇ ਨੇ, ਮੇਰਾ ਸਕਾ ਦੂਰ ਹੈ, ਇਹ ਸਕਿਆਂ ਨਾਲੋਂ ਵੱਧ ਕੇ ਹੈ। ਕੁਲਵਿੰਦਰ, ਇੰਨੀ ਖੇਚਲਾ।
ਕੋਈ ਨਾ, ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹੋ ਜਿਹੇ ਮੌਕੇ ਦੇਵੇ ਦਵਾਉਣ ਦੇ। ਕੁੜੀਆਂ ਨੂੰ ਤਾਂ ਦਿੰਦੇ ਹੀ ਹੁੰਦੇ ਨੇ ਜੀ, ਇਸ ਘਰ ਦੀਆਂ ਭੁੱਖੀਆਂ ਤਾਂ ਹੈ ਨਹੀਂ ਜੀ ਇਹ। ਪਰਮਾਤਮਾ ਨੇ ਇਹਨਾਂ ਨੂੰ ਸਾਰਾ ਕੁਝ ਦਿੱਤਾ ਹੋਇਆ, ਪਰ ਮੇਰਾ ਵੀ ਫਰਜ਼ ਬਣਦਾ, ਇਸ ਘਰ ਦੀ ਕੁੜੀ ਆ ਫੇਰ ਵੀ।
ਕਿੱਡੀ ਖੇਚਲਾ ਕਰੀ ਹੈ, ਹਨਾ?
ਨੀਤੂ, ਤੂੰ ਵੀ ਲੈ ਮਾਮੇ ਤੋਂ।
ਲੈ ਨੀਤੂ।
ਲੈ ਨੀਤੂ। ਨੀਤੂ ਵੀ ਤਾਂ ਪੂਰੀ ਚ ਹੁਣ ਅੱਜ ਪੂਰਾ ਘਿਓ ਚ ਹੱਥ।
ਇਹਦਾ ਕਹਿਣਾ ਘਿਓ ਜੀ ਚਾਹੀਦਾ।
ਤੇ ਮਾਮੀ, ਖੁਸ਼ੀ 'ਚ ਇੱਕ ਗੀਤ ਸੁਣਾ ਦਿਓ।
ਹਾਂਜੀ, ਗੀਤ ਸੁਣਾਉਣੇ ਜ਼ਰੂਰ।
ਹਾਂ।
ਸਾਡੇ ਜੀ ਸੋਹਣੇ ਸੋਹਣੇ ਕਮੈਂਟ ਕਰਿਓ, ਸਾਡਾ ਗੀਤ ਤੁਸੀਂ ਦੱਸਿਓ ਜੀ।
ਵਧੀਆ ਆਉਣਗੇ ਕਮੈਂਟ ਪੂਰੇ, ਦੇਖੀ ਜਾਈਂ ਬਾਈ ਹੋਰੀ, ਸਾਰੇ ਭੈਣ ਭਾਈ ਦੇਖ ਕੇ ਖੁਸ਼ ਨੇ ਪੂਰੇ।
ਚੱਲ।
ਇਹ ਆ ਸਾਡੇ ਪਿਆਰੇ ਮਾਮੀ।
ਨੂੰ ਪਾਣੀ ਡੋਲਦੀ ਪਾਣੀ ਨੀਵੇਂ ਨੂੰ ਆਵੇ ਨੀ ਸਈਓ, ਪਾਣੀ ਨੀਵੇਂ ਨੂੰ ਆਵੇ। ਕੋਠੇ ਚੜ੍ਹ ਕੇ ਵੇਖਦੀ ਕਿਤੇ ਵੀਰ ਨੀ ਆਵੇ ਨੀ ਸਈਓ, ਕਿਤੇ ਵੀਰ ਨੀ ਆਵੇ। ਹੱਥ ਵਿੱਚ ਵੀਰ ਦੇ ਪਿੰਜਰਾ ਵਿੱਚ ਬੁਲਬੁਲ ਤੋਤਾ ਨੀ ਸਈਓ, ਵਿੱਚ ਬੁਲਬੁਲ ਤੋਤਾ। ਕਿਤੇ ਬਿਠਾਵਾਂ ਵੀਰ ਨੂੰ, ਕਿਤੇ ਬੁਲਬੁਲ ਤੋਤਾ।
ਨੀ ਸਈਓ ਕਿਤੇ ਬੁਲਬੁਲ ਤੋਤਾ। ਚੂਰ ਵਿਆਵਾਂ ਵੀਰ ਨੂੰ ਚੂਰੀ ਬੁਲਬੁਲ ਤੋਤਾ। ਨੀ ਸਈਓ ਚੂਰੀ ਬੁਲਬੁਲ ਤੋਤਾ।
ਬੋਲ ਪੱਟਦਾ।
ਠੀਕ ਦੇ।
ਮੈਂ ਪਹਿਲਾਂ ਕੈਮਰਾਮੈਨੀ ਕਰ ਰਿਹਾ ਸੀ, ਚੱਲ ਮੈਂ ਕਿਹਾ ਮੈਂ ਵੀ ਆਪਦੇ ਆਪ ਨੂੰ ਵੀਡੀਓ 'ਚ ਲੈ ਲਾਂ। ਤੇ ਮਾਮਾ ਜੀ ਮੇਰਾ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ।
ਇਹ ਵੀ ਸਾਡਾ ਦੋਹਤਾ ਜੀ ਭਾਗਾਂ ਵਾਲਾ।
ਤੇ ਮਾਮੀ ਜੀ ਮੇਰੇ।
ਤੇਰੇ ਨਾਪ ਦਾ ਪਤਾ।
ਲਾਡੋ ਰਾਣੀ।
ਇਹਦੀਆਂ ਚੂੜੀਆਂ ਪਵਾ ਲਈ।
ਨਹੀਂ, ਨਹੀਂ।
ਨਹੀਂ, ਚੂੜੀਆਂ ਪਵਾ ਲਈ ਭੈਣੇ ਮੈਨੂੰ।
ਨਹੀਂ ਮਾਮੀ, ਪਵਾ ਲਈ, ਪਵਾ ਲਈ।
ਕੋਈ ਨਾ, ਮੈਂ ਕੋਈ ਨਹੀਂ, ਮੈਂ ਫੇਰ ਪਵਾਉਂਗੀ ਜਦੋਂ ਮੈਂ ਵਾਹਿਗੁਰੂ ਤੋਂ ਮੇਰੀ।
ਫਰਜ਼ ਬਣਦਾ। ਮੈਨੂੰ ਤੇਰੇ ਨਾਪ ਦਾ ਪਤਾ।
ਨਹੀਂ।
ਨਾਪ ਦਾ ਪਤਾ ਨਹੀਂ ਭੈਣੇ ਮੈਨੂੰ ਤੇਰੇ।
ਲਓ ਜੀ, ਮੇਰੀ ਨਣਦ ਨੇ ਮੈਨੂੰ ਚੂੜੀਆਂ ਵਾਸਤੇ ਪੈਸੇ ਦਿੱਤੇ ਨੇ। ਤੇ ਚੂੜੀਆਂ ਵਾਸਤੇ ਮੇਰੇ ਹੱਥ ਦਾ ਇਹਨੂੰ ਪਤਾ ਨਹੀਂ ਸੀ ਵੀ ਕਿੰਨਾ ਕੁ ਭਾਰੀ ਆਉਂਦਾ।
ਵੇਚ ਨਹੀਂ ਆਉਂਦਾ।
ਤੇ ਹੁਣ ਆਪਾਂ ਜੀ ਸੋਹਣੀਆਂ ਸੋਹਣੀਆਂ ਚੂੜੀਆਂ ਲਿਆਵਾਂਗੇ, ਫਿਰ ਪਾਵਾਂਗੇ, ਭੈਣ ਨੂੰ ਯਾਦ ਕਰਿਆ ਕਰਾਂਗੇ। ਵੈਸੇ ਤਾਂ ਸਾਡੇ ਨੇੜੇ ਆ, ਪਰ ਮੈਥੋਂ ਛੇਤੀ ਗੇੜਾ ਵੱਜਦਾ ਨਹੀਂ ਇਹਨਾਂ ਦੇ ਘਰੇ, ਮੈਂ ਕੱਲੀ ਰਹਿ ਜਾਂਦੀ ਆ।
ਕੱਲੀ ਰਹਿ ਜਾਂਦੀ ਆ।
ਉਸ ਕਰਕੇ ਮੈਥੋਂ ਆਇਆ ਨਹੀਂ ਜਾਂਦਾ ਜੀ, ਬੱਚੇ ਤੁਹਾਨੂੰ ਪਤਾ ਜੀ ਚਲੇ ਗਏ। ਮੇਰੇ ਪੁੱਤ ਮੈਨੂੰ ਆਪ ਹੀ ਆ ਕੇ ਮਿਲ ਜਾਂਦੇ ਨੇ, ਮੇਰਾ ਤਾਂ ਜੋਤ ਪੁੱਤ ਮਿਲ ਜਾਂਦਾ, ਤਰਸੇਮ ਪੁੱਤ ਮਿਲ ਜਾਂਦਾ, ਤੇ ਗੁੜੀਆ ਰਾਣੀ ਇਹਦੀ ਮੰਮੀ ਮੇਰੇ ਨਾਲ ਫੋਨ ਤੇ ਗੱਲਾਂ ਕਰ ਲੈਂਦੇ ਨੇ ਜੀ। ਤੇ ਪਰਿਵਾਰ ਮੈਨੂੰ ਆ ਕੇ ਬਹੁਤ ਵਧੀਆ ਮਿਲ ਜਾਂਦੇ ਨੇ ਉਰੇ ਜੀ।
ਮਾਮੀ, ਚਾਹ ਫਿੱਕੀ ਬਣਾਈ ਚੰਗਾ।
ਠੀਕ ਆ ਪੁੱਤ, ਠੀਕ ਆ।
ਹਾਂ, ਮੈਂ ਤਾਂ ਬੀਬੀ ਫਿੱਕੀ ਪੀਣ ਵਾਲੀ ਆ।
ਚੱਲ ਜਦੋਂ ਜੋਨੀ ਵੀਰੇ ਦਾ ਵਿਆਹ ਹੋਇਆ ਤੇ ਉਦੋਂ ਹਨਾ ਭਾਬੀ ਆਊਗੀ, ਫਿਰ ਮੈਂ ਉਹਦੇ ਚੂੜੀਆਂ ਪਾ ਕੇ।
ਚੰਗਾ ਪੁੱਤ, ਚੰਗਾ। ਜਦੋਂ ਜੋਨੀ ਦਾ ਭਾਈ ਵਿਆਹ ਹੋ ਗਿਆ ਸਾਡੇ ਦਾ, ਸਾਡੀ ਨੀਤੂ ਫਿਰ ਆਪਦੀ ਭਾਬੀ ਦੇ ਵਿਹਾਰ ਕਰਿਆ ਕਰੂਗੀ।
ਹਾਂ।
ਉਦੋਂ ਵੀ ਮੁਟਿਆਰ ਨਣਦ ਹੋ ਜੂ ਨਾ ਫਿਰ ਇਹ ਪੂਰੀ ਸੰਭਾਲਣ ਵਾਲੀ ਹੈ ਨਾ ਆਪਦੀ ਵਹੁਟੀ। ਆਪਾਂ ਜੋਰਾਵਰ ਦੇ ਵਹੁਟੀ ਨੂੰ ਰੱਖਾਂਗੇ ਖਾਵਾ ਸਿਰ, ਫੇਰ ਤੋਰਾਂਗੇ ਬਾਹਰੇ।
ਠੀਕ ਹੈ।
ਪਹਿਲਾਂ ਪੂਰੇ ਸ਼ੌਂਕ ਪੂਰੇ ਕਰਾਂਗੇ ਸਾਰੇ।
ਮੇਰੇ ਭਤੀਜੇ ਨੂੰ ਮਹਾਰਾਜ ਦਿਨ ਰਾਤ ਤਰੱਕੀ ਬਖਸ਼ੇ, ਵੱਡੀਆਂ ਉਮਰਾਂ ਹੋਣ।
ਆ ਲੈ ਭੈਣੇ, ਆ ਫੜ ਪੈਸੇ।
ਤੇ ਬਾਹਲੀ ਜ਼ਿਆਦਾ ਖੇਚਲਾ ਕਰੀ ਜਾਂਦੇ।
ਆਪਾਂ ਚਾਹ ਕਰਕੇ ਲਿਆਉਣੇ ਜੀ ਇਹਨਾਂ ਵਾਸਤੇ।
ਕਰ ਲਿਆ ਚਾਹ।
ਚਲੋ ਮਾਮਾ ਜੀ, ਫੋਟੋ ਖਿੱਚੀ ਆਪਾਂ।
ਆਉਣ ਵਾਲੀ ਆ। ਗੁਰਮੀਤ ਆਉਣ ਵਾਲੀ ਆ, 10 ਵਜੇ ਦਾ ਟਾਈਮ ਦਿੱਤਾ।
ਆਪਣੇ।
ਮਹਾਰਾਜ ਤੰਦਰ।